ਧੂਰੀ ਦੇ ਸਰਕਾਰੀ ਹਸਪਤਾਲ 'ਚ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਾਰਡ ਅਟੈਂਡੈਂਟ ਵੱਲੋਂ ਨਿਯਮਾਂ ਨੂੰ ਛਿੱਕੇ ਟੰਗ ਇੱਕ ਵਿਅਕਤੀ ਦੇ ਟਾਂਕੇ ਲਗਾਏ ਗਏ। ਇੱਥੇ ਹੀ ਬਸ ਨਹੀਂ, ਉਕਤ ਮੁਲਾਜ਼ਮ ਨੇ 200 ਰੁਪਏ ਵੀ ਲੈ ਲਏ। ਜਦੋਂ ਇਸ ਗੱਲ ਦਾ ਪਤਾ ਮੀਡੀਆ ਨੂੰ ਲੱਗਾ ਤਾਂ ਜਲਦਬਾਜ਼ੀ 'ਚ ਵਾਰਡ ਅਟੈਂਡੈਂਟ ਵੱਲੋਂ ਉਸ ਨੂੰ ਸਰਕਾਰੀ ਪਰਚੀ ਕੱਟ ਕੇ ਦੇ ਦਿੱਤੀ, ਜਦਕਿ ਨਿਯਮਾਂ ਅਨੁਸਾਰ ਕਿਸੇ ਵੀ ਮਰੀਜ਼ ਦੀ ਇਲਾਜ ਤੋਂ 24 ਘੰਟਿਆਂ ਤੱਕ ਕੋਈ ਫੀਸ ਨਹੀਂ ਲਈ ਜਾ ਸਕਦੀ। ਵੇਖੋ ਧੂਰੀ ਤੋਂ ਕੁਲਦੀਪ ਸੱਗੂ ਦੀ ਵਿਸ਼ੇਸ਼ ਰਿਪੋਰਟ।
ਨਹੀਂ, ਇਹ ਕਿਹੜਾ ਪਬਲਿਕ ਪਲੇਸ ਹੈ ਜੀ? ਸਿਵਲ ਹਸਪਤਾਲ ਹੈ, ਕੋਈ ਨਿੱਜੀ ਪ੍ਰਾਪਰਟੀ ਥੋੜੀ ਹੈ ਜੀ ਤੁਹਾਡੀ। ਜੇ ਨਿੱਜੀ ਪ੍ਰਾਪਰਟੀ ਹੈ ਤਾਂ ਤੁਸੀਂ ਦੱਸੋ। ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ? ਡਾਕਟਰ ਸਾਹਿਬ?
ਮੈਂ ਇਸ ਟਾਈਮ ਡਿਊਟੀ ਤੇ ਆਈ, ਮੈਂ ਨਹੀਂ ਕੀਤਾ।
ਅੱਛਾ, ਉਹਨਾਂ ਡਾਕਟਰ ਸਾਹਿਬ ਨੇ ਕੀਤਾ। ਡਾਕਟਰ ਸਾਹਿਬ, ਤੁਹਾਡਾ ਕੀ ਨਾਮ ਆ? ਤੁਸੀਂ ਦੱਸ ਲਓ ਆਪਣਾ ਪੱਖ ਜੀ।
ਲਓ
ਰਸੀਦ ਦਿਓ ਨਾਲੇ ਜੀ ਇਹਨਾਂ ਦੀ ਜਿਹੜੀ।
ਆ ਦੇ ਰਸੀਦ ਬਾਬੂ ਜੀ।
ਕੀ ਲੈਣਾ?
ਉਹ ਵੀ ਰੱਖ ਲਓ।
ਹਾਂ, ਚਲੋ ਕੋਈ ਗੱਲ ਨਹੀਂ ਉਹ ਤਾਂ।
ਉਹਦਾ ਰਸੀਦ ਕੱਟੀ ਆ ਜੀ, ਬਾਬੂ ਨੇ ਰਸੀਦ ਕੱਟੀ ਆ, ਉਹ ਪਈ ਆ ਕੱਟੀ ਰਸੀਦ ਆ।
ਨਹੀਂ, ਫਿਰ ਤੁਸੀਂ ਪੱਖ ਦਿਓ। ਤੁਸੀਂ ਹੁਣ ਰੁੱਕਾ ਤਾਂ ਭੇਜਣ ਲੱਗ ਗਏ ਥਾਣੇ ਮੇਰੇ ਖਿਲਾਫ।
ਹਾਂ ਹਾਂ ਆ ਲਓ, ਲਿਖੋ।
ਪੱਖ ਦਿਓ। ਪੱਖ ਦਿਓ ਤੁਸੀਂ ਡਾਕਟਰ ਸਾਹਿਬ, ਪੱਖ ਦਿਓ ਸਾਈਨ ਕਰਨ ਤੋਂ ਪਹਿਲਾਂ। ਰੁੱਕਾ ਤੁਸੀਂ ਜੀ ਸਦਕੇ ਭੇਜੋ ਥਾਣੇ, ਕੋਈ ਇਤਰਾਜ਼ ਨਹੀਂ ਸਾਨੂੰ। ਵੀਡੀਓ ਬਣ ਰਹੀ ਆ, ਜੋ ਮਰਜ਼ੀ ਤੁਸੀਂ ਕਹੋ, ਆਪਣਾ ਪੱਖ ਦੱਸੋ।
ਟਾਂਕੇ ਦੀ ਰਸੀਦ ਦੀ ਪਰਚੀ ਲੈ ਲਈ।
ਹਾਂ, ਪਰਚੀ ਲੈ ਲਈ ਡਾਕਟਰ ਸਾਹਿਬ। ਤੁਸੀਂ ਪੱਖ ਦੱਸ ਦਿਓ, ਕੀ ਕਲਾਸ 4 ਟਾਂਕੇ ਲਾ ਸਕਦਾ ਜੀ?
ਨਹੀਂ ਲਾ ਸਕਦੇ।
ਫਿਰ ਇਹਨਾਂ ਨੇ ਕਿਹੜੇ ਬਿਹੇਵ ਤੇ ਟਾਂਕੇ ਲਾਏ ਨੇ ਜੀ? ਡਾਕਟਰ ਸਾਹਿਬ, ਕਿਤੇ ਨਾ ਕਿਤੇ ਜ਼ਿੰਮੇਵਾਰੀ ਅਣਗਹਿਲੀ ਤਾਂ ਹੈਗੀ ਆ ਨਾ ਜੀ ਇਹ।
ਹਾਂ, ਬਹਿ ਜਾ, 2 ਮਿੰਟ ਬਹਿ ਜਾ ਯਾਰ, ਬਾਹਲੀ ਨਾ ਕਰ।
ਡਾਕਟਰ ਸਾਹਿਬ, ਕੁਝ ਕਹਿਣਾ ਚਾਹੋਗੇ ਜੀ? ਠੀਕ ਹੈ ਸਰ, ਧੰਨਵਾਦ ਜੀ।
ਗੱਲ ਸੁਣ ਲਓ, ਕੈਮਰਾ ਨਹੀਂ, ਮੇਰੀ ਤਾਂ ਸੁਣ ਲਓ ਗੱਲ ਧਿਆਨ ਨਾਲ ਪਹਿਲਾਂ।
ਮੇਰੇ ਪਿੱਛੇ ਹੋ ਕੇ ਗੱਲ ਕਰ।
ਗੱਲ ਕਰਦਾ ਮੈਂ।
ਪਿੱਛੇ ਹੋ ਕੇ ਗੱਲ ਕਰ, ਕੋਈ ਗੱਲ ਨਹੀਂ, ਮੈਂ ਗੱਲ ਕਰਨੀ ਹੈ।
ਬਾਬੂ ਨਾਲ ਗੱਲ ਕਰ ਲਓ।
ਹਾਂ, ਕਰਾਂਗੇ, ਬਾਬੂ ਨਾਲ ਗੱਲ ਕਰ।
ਕਰ ਲਓ।
ਤੁਸੀਂ ਐਂ ਦੱਸੋ, ਤੁਹਾਡੀ ਉਰੇ ਡਿਊਟੀ ਕੀ ਹੈ ਪਹਿਲਾਂ ਤਾਂ?
ਸਾਡੀ ਵਾਰਡ ਅਟੈਂਡੈਂਟ ਦੀ ਪੋਸਟ ਹੈ।
ਕੀ ਨਾਮ ਹੈ ਤੁਹਾਡਾ?
ਰਾਮਦਾਸ ਹੈ ਮੇਰਾ ਨਾਮ।
ਕੀ ਤੁਸੀਂ ਡਾਕਟਰ ਹੋ?
ਨਾ, ਵਾਰਡ
ਪੇਸ਼ੈਂਟ ਦੇ ਟਾਂਕੇ ਤੁਸੀਂ ਲਾਉਣੇ ਜਾਂ ਡਾਕਟਰ ਲਾਉਂਦਾ?
ਨਾ, ਅਸੀਂ ਲਾਏ ਨੇ।
ਡਾਕਟਰ ਦੀ ਜ਼ਿੰਮੇਵਾਰੀ ਹੈ ਤੁਹਾਡੀ ਆ?
ਇਹ ਤਾਂ ਹੁਣ ਤੁਸੀਂ ਡਾਕਟਰ ਨਾਲ ਗੱਲ ਕਰ ਲਓ ਜੀ ਮੜੀ।
ਤੇ ਇਹ ਤੋਂ ਪੈਸੇ ਕਿੰਨੇ ਲੈਤੇ ਨੇ ਤੁਸੀਂ?
ਪੈਸੇ 150, 200 ਰੁਪਏ ਤੇ ਬਾਕੀ ਆ, ਤੈਨੂੰ ਦੱਸੇ ਨਾ ਫੀਸ ਹੈ। ਇਹ ਗੱਲ ਆ ਪੁੱਛ ਲਓ।
ਨਹੀਂ, ਫਿਰ ਤੁਸੀਂ ਰਸੀਦ ਕਿਉਂ ਨਹੀਂ ਦਿੱਤੀ?
ਟਾਂਕਿਆਂ ਦੀ ਫੀਸ ਕਹਿਤੀ ਨਾ ਤੈਨੂੰ, ਆਹ ਖੜਾ ਮੂੰਹ ਤੇ, ਇਹ ਤਾਂ ਗੱਲ ਕਰਨ ਵਾਲੀ।
ਮੇਰੀ ਗੱਲ ਸੁਣੋ, ਤੁਹਾਨੇ 150 ਕਿਹਾ ਸੀ, ਤੁਹਾਨੇ ਮੇਰੇ ਤੋਂ 200 ਫੜ
200 ਤੂੰ ਵਾਲੇ ਚਲਿਆ ਗਿਆ ਸੀ, ਉਹ ਤਾਂ ਮਰੀਜ਼ ਆ ਗਿਆ, ਟਾਂਕਾ ਲਾਉਣ ਲੱਗ ਗਿਆ, ਉਹ ਤੇਰੀ ਰਸੀਦ ਕੱਟੀ ਪਈ ਆ, 50 ਰੁਪਏ ਵਿੱਚ।
ਹਾਂ, ਮੈਨੂੰ ਤਾਂ ਜੀ ਰਸੀਦ ਦਿੱਤੀ ਨਹੀਂ ਤੁਹਾਨੂੰ।
ਨਹੀਂ ਪੁੱਤ।
ਨਹੀਂ, ਕੀ ਤੁਸੀਂ ਟਾਂਕੇ ਲਾ ਸਕਦੇ ਹੋ ਵੀਰ ਜੀ?
ਹੈ ਜੀ।
ਟਾਂਕੇ ਲਾ ਸਕਦੇ ਹੋ?
ਰਸੀਦ ਕੱਟੀ ਪਈ ਆ।
ਹਾਂਜੀ, ਤੁਹਾਨੇ ਰਸੀਦ ਕੱਟੀ ਹੋਈ ਆ। ਤੁਹਾਨੇ ਇੱਕ ਵਾਰ ਵੀ ਮੈਨੂੰ ਐ ਦੱਸੋ ਵੀ ਮੈਨੂੰ ਐ ਕਿਹਾ ਵੀ ਪੁੱਤ ਰਸੀਦ ਲੈ ਜਾ?
ਮੇਰੀ ਤਾਂ
ਨਹੀਂ ਕਿਹਾ। ਤੁਹਾਨੇ ਇੱਕ ਵਾਰ ਐ ਕਿਹਾ ਵੀ 50 ਰੁਪਏ ਲੈ ਜਾ? ਨਹੀਂ ਕਿਹਾ।
ਟਾਂਕੇ ਦੀ ਰਸੀਦ
200 ਰੁਪਏ ਮੈਂ ਫੜਾ ਗਿਆ ਤੁਹਾਨੂੰ, ਤੁਹਾਨੇ ਫੜ ਲਿਆ ਆਰਾਮ ਨਾਲ।
ਰਸੀਦ ਕੋਈ ਨਹੀਂ ਦਿੱਤੀ ਹੈਗੀ।
ਨਹੀਂ, ਰਸੀਦ ਨਹੀਂ ਦਿੱਤੀ ਪੁੱਤ, ਅਸੀਂ ਰਸੀਦ ਕੱਟ ਕੇ ਉਹ ਤਾਂ ਮਰੀਜ਼ ਆ ਗਿਆ।
ਤੁਸੀਂ 150 ਰੁਪਏ ਫੀਸ ਕਿਹਾ ਸੀ।
ਮੈਂ ਰਸੀਦ ਨਹੀਂ ਕੱਟੀ, ਬਾਬੂ ਨੇ ਰਸੀਦ ਕੱਟੀ ਪਈ, ਉਹ ਟਾਂਕਿਆਂ ਦੀ ਦੇਖ ਲਓ।
ਤੁਸੀਂ 150 ਰੁਪਏ ਫੀਸ ਕਿਹਾ ਸੀ।
150 ਫੀਸ ਆ, 150 ਹੀ ਕਹਿੰਦੇ ਪੁੱਤ, ਉਹ ਅਸੀਂ ਕਿਹੜਾ ਝੂਠ ਬੋਲਦੇ ਆ?
200 ਰੱਖਿਆ ਫਿਰ ਤੁਸੀਂ ਨੇ।
ਨਹੀਂ, 200 ਇਹ ਤੁਸੀਂ ਚਲੇ ਗਏ, ਮਰੀਜ਼ ਆ ਕੇ ਟਾਂਕੇ ਲਾਉਣ, ਅਸੀਂ ਬਾਅਦ ਚ ਦੇਖਿਆ ਤੁਸੀਂ ਚਲੇ ਗਏ।
ਨਹੀਂ ਚਲੋ ਰਾਮਦਾਸ ਜੀ, ਚਲੋ ਇੱਕ ਮਿੰਟ ਵਾਸਤੇ, ਇੱਕ ਮਿੰਟ ਵਾਸਤੇ, ਇੱਕ ਮਿੰਟ ਵਾਸਤੇ ਮੰਨ ਲੈਂਦੇ ਆ ਵੀ ਚਲੋ ਵੀ ਜਲਦਬਾਜ਼ੀ ਵਗ ਗਏ। ਕੀ ਤੁਸੀਂ ਮਤਲਬ ਕਿ ਡਾਕਟਰ ਦਾ ਕੰਮ ਜਿਹੜਾ ਟਾਂਕੇ ਲਾਉਣਾ?
ਨਾਲ ਗੱਲ ਕਰੋ ਜੀ ਤੁਸੀਂ।
ਨਹੀਂ, ਟਾਂਕੇ ਤਾਂ ਤੁਸੀਂ ਲਾਏ ਨੇ।
ਡਾਕਟਰ ਸਾਹਿਬ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ, ਟਾਂਕੇ ਲਾਏ ਨੇ, ਅਸੀਂ ਕਿਹੜਾ ਮੁੱਕਰਦੇ ਆ।
ਮਾਤਰਾ।
ਲਖਵਿੰਦਰ ਸਿੰਘ ਜੀ, ਸਨ ਆਫ ਭਿੰਦਰ ਸਿੰਘ ਜੀ।
ਕਿਹੜੇ ਮਹੱਲੇ ਰਹਿਣੇ ਹੋ?
ਜਨਤਾ ਨਗਰ ਜੀ।
ਅੱਛਾ, ਜਿਹੜੀ ਕੱਲ ਤੁਹਾਡੇ ਸੱਟ ਵੱਜੀ ਸੀ, ਕੀ ਮਸਲਾ ਹੋਇਆ ਸੀ ਉਹ?
ਉਹ ਜੀ ਸੱਟ ਮੇਰੇ ਟਰੱਕ ਤੋਂ ਵੱਜੀ ਸੀ ਜੀ, ਖਿੜਕੀ ਵੱਜੀ ਸੀ ਸਿਰ 'ਚ। ਤੇ ਉਸ ਤੋਂ ਬਾਅਦ ਮੈਂ ਸਰਕਾਰੀ ਹਸਪਤਾਲ ਦੇ ਵਿੱਚ ਆਇਆ ਜੀ।
ਠੀਕ ਹੈ।
ਤੇ ਜੀ ਉੱਥੇ ਦੇ ਰਾਮਦਾਸ ਨੇ ਜੀ, ਜਿਹੜੇ ਕਲਾਸ 4 ਨੇ ਜੀ, ਉਹਨਾਂ ਨੇ ਮੇਰੇ ਸਿਰ 'ਚ ਟਾਂਕੇ ਲਾਏ ਜੀ।
ਠੀਕ ਹੈ।
ਤੇ ਜੀ ਉਹਨਾਂ ਨੇ ਉਸ ਤੋਂ ਬਾਅਦ ਮੇਰੇ ਤੋਂ 200 ਰੁਪਏ ਫੀਸ ਲੈਤੀ ਜੀ।
ਠੀਕ ਹੈ।
ਜਦ ਕਿ ਮੈਨੂੰ ਕੋਈ ਵੀ ਸਰਕਾਰੀ ਪਰਚੀ ਨਹੀਂ ਦਿੱਤੀ ਉਹਨਾਂ ਨੇ ਕੋਈ ਵੀ।
ਠੀਕ ਹੈ।
ਹਾਂ ਜੀ।
ਤੇ ਬਾਅਦ ਵਿੱਚ ਸਰਕਾਰੀ ਪਰਚੀ ਤਾਂ ਦਿੱਤੀ ਸੀ?
ਹਾਂ ਜੀ, ਉਹ ਤਾਂ ਬਾਅਦ 'ਚ ਦਿੱਤੀ ਹੈ ਜੀ, ਮੀਡੀਆ ਸਾਹਮਣੇ, ਕੈਮਰੇ ਸਾਹਮਣੇ ਜੀ ਉਹਨਾਂ ਨੇ। ਉਹ ਜੀ ਸਰਕਾਰ ਦੇ ਮੁਤਾਬਕ ਨਾ ਤਾਂ ਜੀ ਉਹ ਟਾਂਕੇ ਲਾ ਸਕਦਾ ਜੀ ਤੇ ਨਾ ਹੀ ਉਹ ਸਰਕਾਰੀ ਕੋਈ 24 ਘੰਟੇ ਐਮਰਜੈਂਸੀ 'ਚ ਕੋਈ ਫੀਸ ਲੈ ਸਕਦੇ ਜੀ ਰਾਤ ਨੂੰ। ਤੇ ਜੀ ਉਹਨਾਂ ਨੇ ਮੇਰੇ ਤੋਂ ਦੂਸਰੇ ਢੰਗ ਦੇ ਨਾਲ 200 ਰੁਪਇਆ ਲੈਤਾ ਜੀ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਜੀ ਇਹੀ ਮੰਗ ਕਰਦਾ ਜੀ, ਇਹਨਾਂ ਤੇ ਸਖਤ ਕਾਰਵਾਈ ਹੋਵੇ ਜੀ।
ਹੈਲੋ।
ਹੈਲੋ।
ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ।
ਕੁਲਦੀਪ ਸੱਗੂ ਬੋਲ ਰਿਹਾ ਜੀ, ਪੱਤਰਕਾਰ ਧੂਰੀ ਤੋਂ।
ਹਾਂਜੀ।
ਤੇ ਡਾਕਟਰ ਸਾਹਿਬ, ਇੱਕ ਤੁਹਾਡੇ ਮਾਮਲਾ ਧਿਆਨ 'ਚ ਲਿਆਉਣਾ ਸੀ ਜੀ।
ਠੀਕ ਹੈ ਜੀ।
ਐਮਰਜੈਂਸੀ ਦੇ ਵਿੱਚ ਆਪਣੇ ਧੂਰੀ ਸਿਵਲ ਹਸਪਤਾਲ ਦੇ ਵਿੱਚ ਸਰ, ਕੀ ਜਿਹੜਾ ਕਲਾਸ 4 ਹੁੰਦਾ ਉਹ ਪੇਸ਼ੈਂਟ ਦੇ ਟਾਂਕੇ ਲਗਾ ਸਕਦਾ ਜੀ?
ਨਹੀਂ ਸਰ।
ਤੇ ਸਰ ਹੁਣੇ ਘਟਨਾ ਵਾਪਰੀ ਹੈ ਜੀ, ਇੱਕ ਤਾਂ ਪੇਸ਼ੈਂਟ ਤੋਂ 50 ਰੁਪਏ ਵੱਧ ਲੈਤੇ ਗਏ ਨੇ ਜੀ, ਉਹਨਾਂ ਨੇ 150 ਰੁਪਏ ਦੀ ਪਰਚੀ ਦਿੱਤੀ, ਉਹ ਵੀ ਬਾਅਦ ਚੋਂ ਦਿੱਤੀ ਹੈ।
ਠੀਕ ਹੈ।
ਪਹਿਲਾਂ 200 ਰੁਪਏ ਲੈ ਲਿਆ ਸਰ ਪੇਸ਼ੈਂਟ ਤੋਂ, ਟਾਂਕੇ ਲਗਾ ਕੇ ਭੇਜਤਾ ਜੀ, ਕਲਾਸ 4 ਨੇ ਟਾਂਕੇ ਲਗਾਏ ਨੇ ਜੀ।
ਠੀਕ ਹੈ।
ਤੇ ਡਾਕਟਰ ਸਾਹਿਬ ਹੈਗੇ ਸੀ ਜਾਂ ਕਿਤੇ ਬਿਜੀ ਸੀ, ਉਹ ਵੱਖਰੀ ਗੱਲ ਹੈ ਇੱਕ।
ਠੀਕ ਹੈ ਸਰ।
ਤੇ ਸੈਕੰਡਲੀ ਸਰ, ਉਹਨਾਂ ਵੱਲੋਂ ਇਹ ਮੈਨੂੰ ਧਮਕੀ ਦਿੱਤੀ ਜਾ ਰਹੀ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾ ਸਕਦੇ। ਸਰ, ਅਸੀਂ ਪੱਤਰਕਾਰ ਹਾਂ, ਅਸੀਂ ਵੀਡੀਓ ਬਣਾ ਸਕਦੇ ਹਾਂ, ਉਹ ਕੋਈ ਨਿੱਜੀ ਪ੍ਰਾਪਰਟੀ ਤਾਂ ਹੈ ਨਹੀਂ।
ਠੀਕ ਹੈ ਸਰ।
ਠੀਕ ਹੈ ਸਰ। ਤੇ ਸੈਕੰਡਲੀ ਉਹ ਮੈਨੂੰ ਇਹ ਵੀ ਧਮਕੀ ਦੇ ਰਹੇ ਵੀ ਤੇਰੇ ਖਿਲਾਫ ਅਸੀਂ ਦਰਖਾਸਤ ਦੇਵਾਂਗੇ। ਕੀ ਸਰ ਇਹ ਗੱਲ ਆਪਣੇ ਜਿਹੜੇ ਹੁਣ ਐਮਰਜੈਂਸੀ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਹੈ ਸਰ।
ਠੀਕ ਹੈ।
ਤੇ ਕੀ ਸਰ ਇਹ ਗੱਲ ਜਾਇਜ਼ ਹੈ ਜਾਂ ਨਜਾਇਜ਼ ਹੈ ਜੀ?
ਨਹੀਂ, ਕੋਈ ਨਾ, ਤੁਸੀਂ ਘਬਰਾਓ ਨਾ ਸਰ, ਮੈਨੂੰ ਕੱਲ੍ਹ ਨੂੰ ਰਿਟਨ
ਨਹੀਂ, ਘਬਰਾ ਨਹੀਂ ਰਿਹਾ ਸਰ ਮੈਂ। ਹਾਂ, ਰਿਟਨ ਚ ਕੰਪਲੇਂਟ ਦੇ ਦੂਗਾ ਮੁੰਡਾ ਸਰ। ਇਹ ਮੈਂ ਮਾਮਲਾ ਤੁਹਾਡੇ ਤਾਂ ਧਿਆਨ 'ਚ ਲਿਆਂਦਾ ਜੀ, ਕੱਲ ਨੂੰ ਕਿਤੇ ਇਹ ਕਹਿਣ ਵੀ ਤੁਸੀਂ ਸਾਡੀ ਡਿਊਟੀ ਦੇ ਵਿੱਚ ਵਿਘਨ ਪਾਇਆ।
ਹਾਂ, ਬਿਲਕੁਲ।
ਇਹ ਮਾਮਲਾ ਮੈਂ ਤੁਹਾਡੇ ਤਾਂ ਧਿਆਨ 'ਚ ਲਿਆਂਦਾ ਸਰ।
ਠੀਕ ਹੈ। ਤੁਸੀਂ ਸਰ।